ਭਗਤ ਸੂਰਮਾ ਤੇ ਦਾਨ ਕਰਨ ਵਾਲਾ, ਕੁੱਖੋਂ ਲਾਲ ਮਾਂ ਪੈਦਾ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਉਠਾਵਦਾ ਏ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਮਿੱਠਾ ਬੋਲਣੇ ਤੇ ਜੱਗ ਖੁਸ਼ ਹੁੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਮਰਦਾ ਹਰ ਕੋਈ ਆਪਣੇ ਆਪ ਦੇ ਲਈ, ਤੇ ਖਾਤਰ ਕੌਮ ਲਈ ਸੂਰਮਾ ਮਰੇ ਕੋਈ ਕੋਈ। ਤੇ ਖਾਤਰ ਕੌਮ ਲਈ ਸੂਰਮਾ ਮਰੇ ਕੋਈ ਕੋਈ। ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੇ ਜੰਗਲ ਦੇ ਵਿੱਚ ਕੌਮ ਦਾ ਕਰਜ਼ਾ ਉਤਾਰ ਕੇ ਸੁੱਤੇ ਪਏ ਹਨ। ਅਚਾਨਕ ਮਹਾਂ ਸਿੰਘ ਜੀ ਆਉਂਦੇ ਹਨ ਤੇ ਗੁਰੂ ਸਾਹਿਬ ਨੂੰ ਸੁੱਤੇ ਹੋਏ ਨੂੰ ਦੇਖਦੇ ਹਨ, ਤਾਂ ਉਹ ਹਵਾ ਨੂੰ ਸੁਨੇਹਾ ਦਿੰਦੇ ਹਨ, ਐ ਹਵਾ, ਹੌਲੀ ਹੌਲੀ ਚੱਲ, ਬਾਜਾਂ ਵਾਲਾ ਮਾਹੀ ਕੌਮ ਦਾ ਕਰਜ਼ਾ ਉਤਾਰ ਕੇ ਆਇਆ ਹੈ, ਇਹਦੀ ਨੀਂਦ ਨੂੰ ਡਿਸਟਰਬ ਨਾ ਕਰ। ਕਵਿਤਾ ਦੇ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਜਾ ਰਿਹਾ ਹੈ। ਹੌਲੀ ਚੱਲ ਨੀ, ਹੌਲੀ ਚੱਲ ਨੀ ਪੁਰੇ ਦੀਏ ਵਾਏ, ਸੋਹਣੇ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ। ਸੁੱਤਾ ਹੈ ਕਰਜ਼ਾ ਉਤਾਰ ਕੇ, ਸੁੱਤਾ ਹੈ ਕਰਜ਼ਾ ਉਤਾਰ ਕੇ। ਮਾਛੀਵਾੜੇ ਦੇ ਜੋ ਕੰਡੇ ਤੇ ਕਰੀਰ ਨੀ, ਪੱਛ ਸੁੱਟਿਆ ਏ ਸੁੰਦਰ ਸਰੀਰ ਨੀ। ਮਾਛੀਵਾੜੇ ਦੇ ਜੋ ਕੰਡੇ ਤੇ ਕਰੀਰ ਨੀ, ਪੱਛ ਸੁੱਟਿਆ ਏ ਸੁੰਦਰ ਸਰੀਰ ਨੀ। ਸੱਥਰ ਮੱਲ ਬੈਠਾ ਯਾਰ ਕੇ, ਸੱਥਰ ਮੱਲ ਬੈਠਾ ਯਾਰ ਕੇ, ਹੌਲੀ ਚੱਲ ਨੀ ਪੁਰੇ ਦੀਏ ਵਾਏ, ਸੋਹਣੇ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ। ਸੁੱਤਾ ਏ ਕਰਜ਼ਾ ਉਤਾਰ ਕੇ।
ਕੈਸਾ ਵਰਤਿਆ ਏ ਭਾਣਾ ਤਕਦੀਰੇ, ਜਾਮਾ ਰੇਸ਼ਮੀ ਹੋ ਗਇਆ ਲੀਰੋ ਲੀਰੇ। ਕੈਸਾ ਵਰਤਿਆ ਏ ਭਾਣਾ ਤਕਦੀਰੇ, ਜਾਮਾ ਰੇਸ਼ਮੀ ਹੋ ਗਿਆ ਲੀਰੋ ਲੀਰੇ। ਖੁਸ਼ੀ ਹੈ ਦੁੱਖੜੇ ਸਹਾਰ ਕੇ, ਖੁਸ਼ੀ ਹੈ ਦੁੱਖੜੇ ਸਹਾਰ ਕੇ, ਹੌਲੀ ਚੱਲ ਨੀ ਪੁਰੇ ਦੀਏ ਵਾਏ। ਸੋਹਣੇ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ, ਸੁੱਤਾ ਏ ਕਰਜ਼ਾ ਉਤਾਰ ਕੇ। ਪਿਆਰੀ ਪੁੱਤਾਂ ਨਾਲੋਂ ਵੱਧ ਕੇ ਲੁਕਾਈ ਏ, ਲਾ ਕੇ ਹਿੱਕ ਨਾਲ ਰੱਖਦੀ ਲੁਕਾਈ ਏ। ਪਿਆਰੀ ਪੁੱਤਾਂ ਨਾਲੋਂ ਵੱਧ ਕੇ ਲੁਕਾਈ ਏ, ਲਾ ਕੇ ਹਿੱਕ ਨਾਲ ਰੱਖਦੀ ਲੁਕਾਈ ਏ। ਆਇਆ ਹੈ ਬੇਟੇ ਚਾਰੇ ਵਾਰ ਕੇ, ਆਇਆ ਹੈ ਬੇਟੇ ਚਾਰੇ ਵਾਰ ਕੇ, ਹੌਲੀ ਚੱਲ ਨੀ ਪੁਰੇ ਦੀਏ ਵਾਏ। ਸੋਹਣੇ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ, ਸੁੱਤਾ ਹੈ ਕਰਜ਼ਾ ਉਤਾਰ ਕੇ। ਹਵਾ ਤਲੀਆਂ ਪਿਆਰ ਨਾਲ ਝੱਸ ਦਈਂ, ਸਾਰੀ ਦੁਨੀਆ ਨੂੰ ਚੱਲ ਕੇਰਾਂ ਦੱਸ ਦਈਂ। ਹਵਾ ਤਲੀਆਂ ਪਿਆਰ ਨਾਲ ਝੱਸ ਦਈਂ, ਸਾਰੀ ਦੁਨੀਆ ਨੂੰ ਚੱਲ ਕੇਰਾਂ ਦੱਸ ਦਈਂ। ਮਿੱਠੀ ਜਿਹੀ ਧੁਨ ਗਾ ਸਵਾਰ ਕੇ, ਮਿੱਠੀ ਜਿਹੀ ਧੁਨ ਗਾ ਸਵਾਰ ਕੇ, ਹੌਲੀ ਚੱਲ ਨੀ ਪੁਰੇ ਦੀਏ ਵਾਏ। ਸੋਹਣੇ ਮਾਹੀ ਦੀ ਨਾ ਅੱਖ ਖੁੱਲ੍ਹ ਜਾਏ, ਸੁੱਤਾ ਹੈ ਕਰਜ਼ਾ ਉਤਾਰ ਕੇ, ਸੁੱਤਾ ਹੈ ਕਰਜ਼ਾ ਉਤਾਰ ਕੇ।